ਇਜ਼ਰਾਈਲ ਨੇ ਸੀਰੀਆ ਦੇ ਉੱਤੇ ਵੱਡਾ ਹਮਲਾ ਕੀਤਾ, ਜਿੱਥੇ ਇਜ਼ਰਾਈਲੀ ਆਈਡੀਐਫ ਨੇ ਸੀਰੀਆ ਦੀ ਰਾਜਧਾਨੀ ਦਮਿਸ਼ਕ ਦੇ ਉੱਤੇ ਬੰਬਾਰੀ ਕੀਤੀ ਹੈ। ਦਮਿਸ਼ਕ ਦੇ ਵਿੱਚ ਜਿਹੜਾ ਫੌਜ ਦਾ ਹੈੱਡਕੁਆਟਰ ਬਣਿਆ ਹੋਇਆ ਹੈ, ਉਸ ਨੂੰ ਆਪਣਾ ਨਿਸ਼ਾਨਾ ਇਜ਼ਰਾਈਲ ਨੇ ਬਣਾਇਆ, ਜਿੱਥੇ ਫਾਈਟਰ ਜੈਟ ਅਤੇ ਡਰੋਨਾਂ ਦੇ ਨਾਲ ਹਮਲਾ ਜਿਹੜਾ ਉਹ ਕੀਤਾ ਗਿਆ। ਹਮਲੇ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਇਜ਼ਰਾਈਲ ਨੇ ਫੌਜ ਦੇ ਹੈੱਡਕੁਆਟਰ ਦੇ ਉੱਪਰ ਬੰਬਾਰੀ ਕੀਤੀ ਹੈ। ਬੰਬਾਰੀ ਤੋਂ ਬਾਅਦ ਕਾਲੇ ਧੂਏ ਦਾ ਇੱਕ ਵੱਡਾ ਗੁਬਾਰ ਹਵਾ ਦੇ ਵਿੱਚ ਉੱਡਦਾ ਹੋਇਆ ਦਿਖਾਈ ਦਿੱਤਾ। ਤਾਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਹਮਲੇ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਇਜ਼ਰਾਈਲ ਨੇ ਸੀਰੀਆ ਦੇ ਉੱਤੇ ਇੱਕ ਵੱਡਾ ਹਮਲਾ ਕੀਤਾ ਹੈ। ਇਜ਼ਰਾਈਲੀ ਆਈਡੀਐਫ ਨੇ ਸੀਰੀਆ ਦੀ ਰਾਜਧਾਨੀ ਦਮਿਸ਼ਕ ਦੇ ਉੱਤੇ ਇਹ ਹਮਲਾ ਕੀਤਾ ਹੈ। ਦਮਿਸ਼ਕ ਦੇ ਵਿੱਚ ਜਿਹੜਾ ਫੌਜ ਦਾ ਹੈੱਡਕੁਆਟਰ ਹੈ, ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਫੌਜ ਦੇ ਹੈੱਡਕੁਆਟਰ ਦੇ ਉੱਪਰ ਬੰਬਾਰੀ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇੱਕ ਨਿਊਜ਼ ਚੈਨਲ ਦੀ ਬਿਲਡਿੰਗ ਦੇ ਉੱਪਰ ਵੀ ਬੰਬ ਗਿਰਿਆ ਤੇ ਇੱਕ ਪੱਤਰਕਾਰ ਜਿਹੜੀ ਕਿ ਖਬਰਾਂ ਪੜ੍ਹ ਰਹੀ ਸੀ, ਉਸਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਤਾਂ ਉਹ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਨਿਊਜ਼ ਐਂਕਰ ਜਿਹੜੀ ਕਿ ਖਬਰਾਂ ਪੜ੍ਹ ਰਹੀ ਸੀ, ਜਦੋਂ ਇਜ਼ਰਾਈਲ ਨੇ ਹਮਲਾ ਕੀਤਾ ਤਾਂ ਬੰਬ ਆ ਜਿਹੜਾ ਉਹ ਨਿਊਜ਼ ਚੈਨਲ ਦੀ ਬਿਲਡਿੰਗ ਦੇ ਉੱਪਰ ਗਿਰਦਾ, ਜਿਸ ਤੋਂ ਬਾਅਦ ਉਸ ਨਿਊਜ਼ ਐਂਕਰ ਨੇ ਭੱਜ ਕੇ ਆਪਣੀ ਜਾਨ ਬਚਾਈ। ਤਾਂ ਇਜ਼ਰਾਈਲ ਨੇ ਇੱਕ ਵੱਡਾ ਹਮਲਾ ਸੀਰੀਆ ਦੇ ਉੱਤੇ ਕੀਤਾ, ਜਿੱਥੇ ਇਜ਼ਰਾਈਲੀ ਆਈਡੀਐਫ ਨੇ ਸੀਰੀਆ ਦੀ ਰਾਜਧਾਨੀ ਦਮਿਸ਼ਕ ਦੇ ਉੱਤੇ ਬੰਬਾਰੀ ਕੀਤੀ ਹੈ। ਦਮਿਸ਼ਕ ਦੇ ਵਿੱਚ ਜਿਹੜਾ ਹੈੱਡਕੁਆਟਰ ਹੈ ਉਹਦਾ ਫੌਜ ਦਾ, ਤਾਂ ਉਸ ਫੌਜ ਦੇ ਹੈੱਡਕੁਆਟਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਉਸ ਦੇ ਉੱਪਰ ਬੰਬਾਰੀ ਹੈ ਜਿਹੜੀ ਉਹ ਕੀਤੀ ਗਈ ਹੈ। ਫਾਈਟਰ ਜੈਟ ਅਤੇ ਡਰੋਨਾਂ ਦੇ ਰਾਹੀਂ ਇਹ ਹਮਲਾ ਜਿਹੜਾ ਉਹ ਕੀਤਾ ਗਿਆ। ਤਾਂ ਹਮਲੇ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਕਾਲੇ ਧੂਏ ਦਾ ਇੱਕ ਵੱਡਾ ਗੁਬਾਰ ਆ ਜਿਹੜਾ ਉਹ ਹਵਾ ਦੇ ਵਿੱਚ ਉੱਡਦਾ ਹੋਇਆ ਦਿਖਾਈ ਦਿੱਤਾ। ਤਾਂ ਸੀਰੀਆ ਦੇ ਉੱਤੇ ਵੱਡਾ ਹਮਲਾ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ। ਜਦੋਂ ਇਜ਼ਰਾਈਲ ਸੀਰੀਆ ਦੇ ਉੱਤੇ ਇਹ ਹਮਲਾ ਕਰ ਰਿਹਾ ਸੀ ਤਾਂ ਇੱਕ ਬੰਬ ਹੈ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਨਿਊਜ਼ ਚੈਨਲ ਦੀ ਬਿਲਡਿੰਗ ਦੇ ਉੱਤੇ ਗਿਰਿਆ ਤੇ ਇੱਕ ਨਿਊਜ਼ ਐਂਕਰ ਉਸ ਸਮੇਂ ਲਾਈਵ ਖਬਰਾਂ ਪੜ੍ਹ ਰਹੀ ਸੀ, ਲਾਈਵ ਖਬਰਾਂ ਦੇ ਰਹੀ ਸੀ, ਤਾਂ ਉਸ ਸਮੇਂ ਉਸਨੇ ਭੱਜ ਕੇ ਆਪਣੀ ਜਾਨ ਬਚਾਈ। ਤਾਂ ਹਮਲੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ। ਤਾਂ ਇੱਕ ਵੱਡਾ ਹਮਲਾ ਸੀ ਇਜ਼ਰਾਈਲ ਦਾ ਸੀਰੀਆ ਦੇ ਉੱਤੇ, ਜਿੱਥੇ ਸੀਰੀਆ ਦੀ ਰਾਜਧਾਨੀ ਦਮਿਸ਼ਕ ਦੇ ਉੱਤੇ ਬੰਬਾਰੀ ਆ ਜਿਹੜੀ ਉਹ ਇਜ਼ਰਾਈਲ ਦੇ ਵੱਲੋਂ ਕੀਤੀ ਗਈ ਹੈ। ਤਾਂ ਇਜ਼ਰਾਈਲ ਦੀ ਆਈਡੀਐਫ ਦੇ ਵੱਲੋਂ ਇਹ ਹਮਲਾ ਜਿਹੜਾ ਉਹ ਕੀਤਾ ਗਿਆ। ਕਿਹਾ ਜਾ ਰਿਹਾ ਕਿ ਡਰੋਨਾਂ ਅਤੇ ਫਾਈਟਰ ਜੈਟ ਦੇ ਰਾਹੀਂ ਇਹ ਹਮਲਾ ਜਿਹੜਾ ਉਹ ਕੀਤਾ ਗਿਆ, ਬੰਬਾਰੀ ਕੀਤੀ ਗਈ ਹੈ। ਬੰਬਾਰੀ ਕਰਦੇ ਸਮੇਂ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆ ਚੁੱਕੀਆਂ ਨੇ। ਦੇਖ ਸਕਦੇ ਹੋ ਅਸਮਾਨ ਦੇ ਵਿੱਚ ਕਿ ਕਿਵੇਂ ਕਾਲੇ ਬੱਦਲ ਨੇ ਜਿਹੜੇ ਕਹਿ ਸਕਦੇ ਆ ਕਿ ਧੂਏ ਦੇ ਛਾ ਗਏ ਨੇ। ਧੂਏ ਦਾ ਵੱਡਾ ਗੁਬਾਰਾ ਜਿਹੜਾ ਉਹ ਹਵਾ ਦੇ ਵਿੱਚ ਉੱਡਦਾ ਹੋਇਆ ਦਿਖਾਈ ਦੇ ਰਿਹਾ ਹੈ। ਤਬਾਹੀ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ।